ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਅੱਜ ਆਪਾਂ ਬਾਈ ਕਰਨੀਆਂ ਨੇ ਦੋ ਚਾਰ ਕੰਮ ਦੀਆਂ ਗੱਲਾਂ, ਧਿਆਨ ਨਾਲ ਸੁਣਿਓ, ਸਾਰੀ ਵੀਡੀਓ ਦੇਖਿਓ ਧਿਆਨ ਨਾਲ, ਤੇ ਉਹ ਸਿੱਖਣ ਲਈ ਮਿਲੂਗਾ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਬਾਈ। ਤੇ ਇੱਕ ਹੋਰ ਬੇਨਤੀ ਹੈ ਮੇਰੇ ਭਰਾਵਾਂ ਨੂੰ, ਆਪਣੀ ਵੀਡੀਓ ਨੂੰ ਬਾਈ ਜਿਹੜੇ ਦੇਖਦੇ ਆ, ਵੀਡੀਓ ਦੇਖਦੇ ਨੇ ਜਿਹੜੇ ਭਰਾ ਆਪਣੇ, ਜਿਨ੍ਹਾਂ ਦਾ ਸਬਸਕ੍ਰਾਈਬਰ ਕਰਿਆ ਹੋਇਆ, ਬਹੁਤ ਬਹੁਤ ਧੰਨਵਾਦ ਬਾਈ ਉਹਨਾਂ ਦਾ। ਤੇ ਜਿਨ੍ਹਾਂ ਨੇ ਨਹੀਂ ਕਰਿਆ ਨਾ, ਉਹ ਆਪਣੀ ਵੀਡੀਓ ਨੂੰ ਬਾਈ ਸਬਸਕ੍ਰਾਈਬਰ ਜ਼ਰੂਰ, ਆਪਣੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਮੇਰੇ ਭਰਾ। ਤੇ ਆਪਾਂ ਆਪਣੇ ਭਰਾਵਾਂ ਨੂੰ ਕਿਉਂਕਿ ਸ਼ੌਂਕ ਕਰਾ ਸਕੀਏ ਜਾਨਵਰਾਂ ਦਾ, ਕੁਛ ਸਿੱਖੀਏ ਭਰਾਵਾਂ ਤੋਂ ਤੇ ਕੁਛ ਸਿਖਾਈਏ, ਹੈ ਨਾ। ਤੇ ਆਹ ਆਪਾਂ ਵੱਡੀਆਂ ਜੋੜੀਆਂ ਬਾਹਰੇ ਕੱਢੀਆਂ ਹੋਈਆਂ ਨੇਗੀਆਂ, ਤੇ ਇਹਨਾਂ ਦਾ ਕਾਰਨ ਦੱਸਦਾ। ਇੱਕ ਤਾਂ ਆਪਾਂ ਇਹਨਾਂ ਨੂੰ ਰੋੜੀ ਕੁੱਟਣੀ ਹੈ, ਰੋੜੀ ਖਤਮ ਹੋ ਗਈ, ਇਹ ਬਾਹਰ ਹੀ ਫਿਰਦੇ ਰਹਿੰਦੇ ਸਾਰਾ ਦਿਨ। ਤੇ ਬੱਚੇ ਕੱਢੇ ਹੋਏ ਇਹਨਾਂ ਦੇ, ਰੋੜੀ ਜ਼ਰੂਰੀ ਹੈ ਕਬੂਤਰਾਂ ਲਈ। ਜਿਹੜੇ ਆਪਣੇ ਕਬੂਤਰ ਜੋੜੀਆਂ ਚ ਲਾਏ ਹੋਏ ਆ ਭਰਾ, ਸਾਰੇ ਜਾਣੇ ਰੋੜੀ ਜ਼ਰੂਰ ਕੁੱਟਿਆ ਕਰੋ ਬਾਈ, ਪੇਲੀ ਇੱਟ ਦੀ ਇਹਨਾਂ ਨੂੰ, ਕਬੂਤਰਾਂ ਨੂੰ। ਇਹਨਾਂ ਲਈ ਬਹੁਤ ਜ਼ਰੂਰੀ ਹੈ ਬੱਚੇ ਵਾਲੇ ਕਬੂਤਰਾਂ ਖਾਤਰ ਰੋੜੀ ਬਾਈ। ਆਪਾਂ ਕਈ ਭਰਾਵਾਂ ਨੌਕਰੀਆਂ ਤੇ ਲੱਗੇ ਹੋਏ ਆ, ਜਿਨ੍ਹਾਂ ਨੂੰ ਨਹੀਂ ਟਾਈਮ ਮਿਲਦਾ ਹੈ ਨਾ, ਉਹਨਾਂ ਨੂੰ ਵੀ ਬਾਈ ਬਣ ਕੇ ਬੇਨਤੀ ਹੈ, ਟਾਈਮ ਚੋਂ ਟਾਈਮ ਕੱਢ ਕੇ ਬੱਚੇ ਵਾਲੇ ਕਬੂਤਰ ਨੂੰ ਰੋੜੀ ਜ਼ਰੂਰ ਪਾਇਆ ਕਰੋ। ਜਿਹੜੇ ਆ ਦੇਖ ਆਪਣੇ ਭਰਾ ਕਹਿ ਦਿੰਦੇ ਆ ਖੁਰਾਕ ਪਾਣੀ ਵਧੀਆ ਪਾਉਂਦੇ ਆ, ਸਾਰਾ ਕੁਛ ਦਾਣਾ ਪਾਣੀ ਵਧੀਆ ਪਾਉਂਦੇ ਆ, ਪਰ ਉਹਨਾਂ ਦੇ ਕਬੂਤਰ ਬਾਈ ਆਂਡੇ ਰੱਖਣੋਂ ਹਟ ਜਾਂਦੇ ਆ, ਜਾਂ ਬੱਚਿਆਂ ਨੂੰ ਚੋਗਾ ਦੇਣੋਂ ਹਟ ਜਾਂਦੇ ਆ, ਜਾਂ ਬੱਚਿਆਂ ਚੋਂ, ਸੌਰੀ, ਆਂਡਿਆਂ ਚੋਂ ਮੰਨ ਲਾ ਬੱਚੇ ਨਹੀਂ ਸਹੀ ਟਾਈਮ ਨਾਲ ਨਿਕਲਦੇ ਹੈ ਨਾ, ਵਿੱਚ ਹੀ ਮਰ ਜਾਂਦੇ ਆ। ਉਹ ਸਾਰੇ ਕਾਰਨ ਇਹੀ ਆ ਬਾਈ, ਇਹਨਾਂ ਨੂੰ ਨਾ ਜਾਨਵਰਾਂ ਨੂੰ ਜਿਹੜੀਆਂ ਚੀਜ਼ਾਂ ਦੀ ਭਰਾਵੋ ਲੋੜ ਹੁੰਦੀ ਆ, ਉਹ ਆਪਾਂ ਇਹਨਾਂ ਨੂੰ ਪ੍ਰੋਪਰ ਦੇ ਨਹੀਂ ਸਕਦੇ, ਮਿਲਦੀਆਂ ਨਹੀਂ ਉਹ ਚੀਜ਼ਾਂ ਇਹਨਾਂ ਨੂੰ, ਹੈ ਨਾ। ਇਸ ਕਰਕੇ ਯਾਨੀ ਕਿ ਇਹਨਾਂ ਨੂੰ ਇਹਨਾਂ ਦੀ ਲੋੜ ਅਨੁਸਾਰ ਸਾਰੀਆਂ ਚੀਜ਼ਾਂ ਦੀ ਇਹਨਾਂ ਨੂੰ ਸਹੂਲਤ ਚਾਹੀਦੀ ਆ ਬਾਈ, ਫੇਰ ਇਹਨਾਂ ਦੇ ਸਰੀਰ ਫਿੱਟ ਰਹਿੰਦੇ ਆ, ਠੀਕ ਆ। ਰੋੜੀ ਜ਼ਰੂਰੀ ਆ। ਤੇ ਹੋਰ ਤੁਹਾਨੂੰ ਦੱਸਦੇ ਆ ਗੱਲਬਾਤ। ਤੇ ਇੱਕ ਜਿਵੇਂ ਬਾਈ ਕਹਿੰਦੇ ਨਾ ਬੱਚੇ ਯਾਰ ਆਂਡਿਆਂ 'ਚ ਮਰ ਗਏ, ਕੁਛ ਮੌਸਮ ਬਾਈ ਇਹੋ ਜਿਹਾ, ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਮੰਨ ਲਾ ਜਦੋਂ ਬੱਚੇ ਨਿਕਲਣ ਵਾਲੇ ਹੁੰਦੇ ਆ, ਆਪਾਂ ਨੇ ਹੁਣ ਆਹ ਮੈਂ ਦੋ ਬੱਚੇ ਨਾ ਆਪ ਕੱਢਿਆ ਆਂਡਿਆਂ 'ਚੋਂ। ਆਹ ਦੇਖੋ, ਆਹ ਪਿਆ ਆਂਡਾ, ਆਹ ਬੱਚਾ ਮੈਂ ਹੁਣ ਕੱਢਿਆ ਆਪ ਖੁਦ। ਇੱਕ ਆਹ ਕੱਢਿਆ, ਇੱਕ ਆਹ ਕੱਢਿਆ। ਆਹ ਦੇਖੋ, ਕਰਨਾ ਕੀ ਆ ਆਪਾਂ ਨੇ, ਦੇਖੋ ਜਿਵੇਂ ਮੰਨ ਲਾ ਆਹ ਆਂਡੇ ਤੇ ਇੱਥੇ ਇੱਕ ਤੇੜ ਆਈ ਹੋਈ ਸੀ ਆਂਡੇ ਤੇ, ਇਹ ਤੇ ਨਹੀਂ ਆਈ ਹੋਈ, ਇਹ ਤੇ ਹਜੇ ਤੇੜ ਆਈ ਨਹੀਂ, ਆਂਡਾ ਆਪਾਂ ਛੇੜਨਾ ਨਹੀਂ, ਜਿਹਦਾ ਦੂਜਾ ਬੱਚਾ ਨਿਕਲਿਆ ਆ, ਠੀਕ ਆ। ਆਂਡੇ ਸਾਰੇ ਸ਼ਾਮ ਨੂੰ ਤੜਕੇ ਨਾ ਦੇਖੋ, ਇੱਕ ਟਾਈਮ ਦੇ ਕੇ ਨਾ, ਆਹ ਦੇਖੋ, ਆਹ ਆਂਡੇ ਨੂੰ ਨਾ ਤੇੜ ਆਈ ਹੋਈ ਆ ਥੋੜ੍ਹੀ ਜਿਹੀ, ਆਹ ਦੇਖਾ ਥੋੜ੍ਹਾ ਆਂਡਾ ਤਿੜਿਆ ਹੋਇਆ। ਮੈਨੂੰ ਅੱਜ ਨਹੀਂ ਛੇੜਨਾ ਹੈਗਾ ਆਪਾਂ ਨੇ ਆਂਡੇ ਨੂੰ, ਠੀਕ ਆ। ਇਹ ਜਿਹੜਾ ਜਿਹਦੇ ਚੋਂ ਮੈਂ ਬੱਚਾ ਕੱਢਿਆ, ਇਹ ਆਂਡਾ ਕੱਲ੍ਹ ਤਿੜਿਆ ਹੋਇਆ ਸੀ ਇੰਨਾ ਕੁ।
ਆਂਡੇ ਨੂੰ ਯਾਨੀ ਕਿ ਆਪਾਂ 12 ਘੰਟੇ ਦਿਓ ਤਿੜਨ ਤੋਂ ਬਾਅਦ। ਜਦੋਂ ਤਿੜਦਾ, ਜੇ ਆਪਾਂ ਉਦੋਂ ਬੱਚਾ ਕੱਢ ਦਈਏ, ਉਹ ਬੱਚਾ ਫੇਰ ਵੀ ਮਰ ਜੂਗਾ, ਠੀਕ ਆ। ਤੇ 12 ਘੰਟੇ ਦੇ ਦਿਓ ਜੀ, ਉਸ ਤੋਂ ਬਾਅਦ ਨਹੀਂ ਨਿਕਲਦਾ ਫਿਰ ਤੁਸੀਂ ਹੱਥ ਨਾਲ ਕੱਢ ਸਕਦੇ ਹੋ। ਜਿਹੜੇ ਆਂਡੇ ਚੋਂ ਬੱਚਾ ਕੱਢਣ ਵੇਲੇ ਖੂਨ ਨਿਕਲਦਾ, ਮੰਨ ਲਓ ਵੀ ਉਹ ਗਲਤ ਹੈ, ਉਹਨੂੰ ਉੱਥੇ ਹੀ ਛੱਡ ਦਿਓ, ਠੀਕ ਆ। ਉਹਨੂੰ 12 ਘੰਟੇ ਬਾਅਦ ਦੁਬਾਰੇ ਛੇੜੋ, ਬੱਚਾ ਕੱਢ ਦਿਓ, ਬੱਚਾ ਸਹੀ ਹੋ ਨਿਕਲੂਗਾ। ਆਹ ਬੱਚਾ ਆਪਾਂ ਆਪ ਕੱਢਿਆ, ਬਿਲਕੁਲ ਖੂਨ ਨਹੀਂ ਨਿਕਲਿਆ ਆਂਡੇ ਚੋਂ, ਠੀਕ ਆ, ਸਹੀ ਹੈ ਬੱਚਾ, ਕੁਛ ਨਹੀਂ ਹੁੰਦਾ, ਪਲੂਗਾ ਇਹ। ਤੇ ਹੋ ਜਾਂਦੀ ਆ ਦਿੱਕਤ ਬਾਈ, ਕਈ ਵਾਰ ਨਾ ਆਂਡੇ ਨਹੀਂ ਫੁੱਟਦੇ, ਤੇ ਆਪ ਤੁਸੀਂ ਥੋੜ੍ਹਾ ਧਿਆਨ ਦਿਆ ਕਰੋ। ਜਿਵੇਂ ਆਹ ਬੱਚਾ ਹੁਣ ਆਹ ਅੰਡਾ ਮੈਂ ਤੁਹਾਨੂੰ ਦਿਖਾਤਾ, ਇਹ ਥੋੜ੍ਹਾ ਤਿੜਿਆ ਹੋਇਆ, ਠੀਕ ਆ। ਇਹਨੂੰ ਮੈਂ ਅੱਜ ਨਹੀਂ ਛੇੜਦਾ, ਇਹਨੂੰ ਮੈਂ ਕੱਲ੍ਹ ਨੂੰ ਸ਼ਾਮ ਤੱਕ ਦੇਖੂੰਗਾ, ਜੇ ਨਿਕਲਿਆ ਆਪ ਠੀਕ ਆ, ਨਹੀਂ ਮੈਂ ਆਪ ਖੁਦ ਕੱਢ ਦੂੰਗਾ, ਠੀਕ ਆ। ਤੇ ਸੋ ਧਿਆਨ ਰੱਖਿਆ ਕਰੋ। ਜਿਵੇਂ ਮੰਨ ਲਾ ਇੱਕ ਇੱਧਰ ਹੋਰ ਇੱਕ ਕਬੂਤਰੀ ਦਾ ਅੰਡਾ ਤਿੜਿਆ ਹੋਇਆ ਹੈਗਾ ਆਪਣਾ, ਆਹ ਉਰੇ ਪਏ ਨੇ ਆਂਡੇ, ਇਹਦਾ ਤਿੜਿਆ ਹੋਇਆ, ਮੈਂ ਸਾਰੇ ਕਬੂਤਰ ਬਾਹਰ ਹੀ ਕੱਢੇ ਹੋਏ ਨਾ, ਆਂਡਾ ਤਿੜਿਆ ਹੋਇਆ, ਇਹਨੂੰ ਮੈਂ ਅੱਜ ਨਹੀਂ ਛੇੜਿਆ, ਅੱਜ ਮੈਂ ਇਹਨੂੰ ਦੇਖੂੰਗਾ, ਕੱਲ੍ਹ ਦੁਪਹਿਰ ਤੱਕ ਦੇਖੂੰ, ਇਹ ਆਹ ਟਾਈਮ ਤੱਕ ਆ, ਸ਼ਾਮ ਤੱਕ, ਤੇ ਜੇ ਨਾ ਨਿਕਲਿਆ ਤਾਂ ਮੈਂ ਹੱਥ ਨਾਲ ਕੱਢ ਦੂੰਗਾ, ਠੀਕ ਆ। ਤੇ ਧਿਆਨ ਵੀ ਰੱਖਿਆ ਕਰੋ ਬਾਈ ਤੁਸੀਂ ਨਾ, ਅੰਡੇ ਆਪ ਮਾੜੇ ਚੱਕ ਕੇ ਦੇਖੀ ਜਾਇਆ ਕਰੋ ਵੀ ਕਿਹੜੇ ਆਂਡੇ 'ਚੋਂ ਬੱਚਾ ਨਿਕਲਣ ਵਾਲਾ ਜਾਂ ਕਿਵੇਂ ਆ, ਹਨਾ। ਤੁਸੀਂ ਆਪ ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਭਰਾਵੋ। ਤੇ ਵਧੀਆ, ਬਾਕੀ ਇਹਨਾਂ ਨੂੰ ਗਰਮੈਸ਼ ਤੋਂ, ਆਹ ਜਿਹੜਾ ਮੌਸਮ ਚੱਲ ਰਿਹਾ ਨਾ ਬਾਈ ਕੱਚਾ, ਇਹ ਤੋਂ ਇਹਨੂੰ ਬਚਾ ਕੇ ਰੱਖੋ ਮੌਸਮ ਤੋਂ, ਸਿੱਲੇ ਤੋਂ। ਮੈਂ ਵੀ ਆ ਹੁਣ ਮੀਂਹ ਆ ਗਿਆ ਸੀ, ਪਹਿਲਾਂ ਪੱਖਾ ਚੱਕਤਾ, ਹੁਣ ਦੁਬਾਰੇ ਫੇਰ ਜੋੜੀਆਂ ਨੂੰ ਪੱਖਾ ਲਾਉਣਾ ਗਾ। ਤੇ ਸਾਰੇ ਕਬੂਤਰਾਂ ਨੂੰ ਬਾਹਰ ਵੀ ਕੱਢਣਾ ਜ਼ਰੂਰੀ ਆ, ਹਵਾ ਹਾਰਿਆ। ਹੁਣ ਮੈਂ ਜਾਣ ਕੇ ਸਾਰੇ ਆਂਡੇ ਉਂਡਿਆਂ ਤੋਂ ਕੱਢਿਆ ਬਾਹਰ, ਤੇ ਰੋੜੀ ਰੂੜੀ ਕੁੱਟਾਂਗੇ ਓਨਾ ਚਿਰ। ਤੇ ਆਹ ਵਿਚਾਰੇ ਕਿਵੇਂ ਹੌਂਕੀ ਜਾਂਦੇ ਆ ਕਬੂਤਰ ਯਾਰ, ਹਨਾ। ਇਹਨਾਂ ਨੂੰ ਬਾਹਰ ਹਵਾ ਹਾਰੇ ਕੱਢਣਾ ਜ਼ਰੂਰੀ ਆ। ਇਹ ਨਹੀਂ ਅੰਦਰ ਹੀ ਬਾਈ ਬੱਚਿਆਂ ਤੇ ਆਂਡਿਆਂ ਤੇ ਬੈਠੇ ਰਹਿੰਦੇ ਆ, ਹਵਾ ਨਹੀਂ ਲੱਗਦੀ ਕਬੂਤਰਾਂ ਨੂੰ, ਤੁਰ ਫਿਰ ਲੈਂਦੇ ਆ, ਉੱਡ ਅੱਡ ਲੈਂਦੇ ਆ, ਇੰਨੇ 'ਚ ਕਬੂਤਰ ਬਾਈ ਐਕਟਿਵ ਹੋ ਜਾਂਦਾ, ਹਨਾ। ਜ਼ਰੂਰੀ ਹੈ ਇਹਨਾਂ ਲਈ ਬਾਹਰਲਾ ਮਾਹੌਲ, ਠੀਕ ਆ। ਤੇ ਇੱਕ ਆਪਾਂ ਨੂੰ ਭਰਾਵੋ ਹੋਰ ਰਾਏ ਦਿਓ ਯਾਰ, ਆਪਾਂ ਨੂੰ ਨਾ ਇੱਕ ਸੋਤੋਂ ਆਪਾਂ ਰਾਏ ਲੈਣੀ ਆ, ਜਿਵੇਂ ਤੁਸੀਂ ਕਹੋਗੇ ਆਪਾਂ, ਮੈਨੂੰ ਕਮੈਂਟਾਂ 'ਚ ਦੱਸਿਓ, ਆਪਾਂ ਉੱਦਾਂ ਹੀ ਕਰ ਲਾਂਗੇ। ਵਿੱਚ ਨਾ ਵੀਰ ਯਾਰ ਆਪਾਂ ਨੂੰ ਮੰਨ ਲਾ ਕਬੂਤਰਾਂ ਦੇ ਲੈਣ ਲਈ ਆਪਾਂ ਨੂੰ ਸਾਈ ਤੌਰ 'ਤੇ, ਜਿਵੇਂ ਆਪਾਂ ਕਹਿੰਦੇ ਨਾ ਸਾਈ, ਕਿਸੇ ਚੀਜ਼ ਦੀ ਸਾਈ ਪਾਤੀ ਵੀ ਐਕਸਟਰਾ ਪੈਸੇ ਪਾਤੇ, 1000 500 ਲਾ ਲਓ, ਹਨਾ।